ਦੋਸਤੋ, ਕੈਮਰੇ ਵਾਲਾ ਲੌਕ ਲੈ ਕੇ ਆਏ ਆ ਤੇ ਇਹਦੀ ਨਾਲ ਡਿਟੇਲ ਜਾਣਾਂਗੇ। ਬਹੁਤ ਵਧੀਆ, ਜੇ ਕਹਿ ਦਈਏ ਹੁਣ ਚੋਰ ਭੁੱਲ ਕੇ ਵੀ ਤੁਹਾਡੇ ਘਰੇ ਨਹੀਂ ਐਂਟਰ ਹੋ ਸਕਦਾ। ਬਾਈ ਜੀ, ਕੀ ਫੀਚਰ ਨੇ ਇਹਦੇ ਵਿੱਚ?
ਜ਼ਬਰਦਸਤ ਲੋਕ ਹੈ ਜੀ ਮੇਰਾ ਇਹ।
ਜੀ।
ਜਿਹੜਾ ਮੰਨ ਲਓ ਘਰ ਦੇ ਬਾਹਰ ਤੁਹਾਡੇ ਬੰਦਾ ਆ ਕੇ, ਕੋਈ ਵੀ ਘਰ ਦੇ ਬਾਹਰ ਬੰਦਾ ਆਊਗਾ, ਘਰ ਘਰ ਦੇ ਬੰਦਿਆਂ ਦੀ ਸ਼ਕਲ ਦੇਖੂਗਾ ਤੇ ਉਹਦੇ ਵਾਸਤੇ ਦਰਵਾਜ਼ਾ ਆਪਣੇ ਆਪ ਖੁੱਲ ਜਾ ਕਰੂਗਾ।
ਠੀਕ ਹੈ, ਸ਼ਕਲ ਦੇਖ ਕੇ।
ਹਾਂ, ਸ਼ਕਲ ਦੇਖੂਗਾ, ਬਸ ਇਹਦੇ ਫੇਸ ਐਡਿਟ ਕਰ ਦੇਣਾ ਘਰ ਘਰ ਦੇ ਬੰਦਿਆਂ ਦਾ, ਬਸ ਵਾਰੀ ਵਾਰੀ ਜਾ ਕੇ ਦਰਵਾਜ਼ਾ ਖੋਲਣ ਦੀ ਲੋੜ ਨਹੀਂ। ਬਸ ਇਹ ਸ਼ਕਲ ਦੇਖਿਆ ਕਰੂ ਘਰ ਘਰ ਦੇ ਬੰਦਿਆਂ ਦੀ, ਉਸ ਵਾਸਤੇ ਦਰਵਾਜ਼ਾ ਖੁੱਲ ਜਾ ਕਰੂ ਆਪਣੇ ਆਪ, ਘਰ ਦੇ ਬੰਦੇ ਅੰਦਰ ਆਣਗੇ। ਬਾਹਰਲਾ ਬੰਦਾ ਕੋਈ ਅੰਦਰ ਆਉਣ ਦੀ ਕੋਸ਼ਿਸ਼ ਕਰੂਗਾ ਤਾਂ ਦਰਵਾਜ਼ਾ ਨਹੀਂ ਖੁੱਲਦਾ ਜੀ।
ਠੀਕ ਹੈ, ਨਾਲੇ ਰਿਕਾਰਡਿੰਗ ਹੋਊ ਇਹਦੇ ਵਿੱਚ।
ਨਾਲੇ ਰਿਕਾਰਡਿੰਗ ਹੋਊਗੀ। ਜਿਹੜਾ ਜਿਹੜਾ ਬੰਦਾ ਘਰ ਦੇ ਬਾਹਰ ਤੁਹਾਡੇ ਘਰ ਦੇ ਅੰਦਰ ਐਂਟਰ ਕਰੂਗਾ, ਇਹਦੇ ਵਿੱਚ ਉਹਦੇ ਸਟੋਰ ਕਰਦਾ ਜਾਊਗਾ ਵੀ ਕਿਹੜੇ ਕਿਹੜੇ ਬੰਦੇ ਘਰ ਦੇ ਵਿੱਚ ਆਏ ਹੈ। ਉਹ ਸਾਰੇ ਦਾ ਡਾਟਾ ਵੀ ਇਹਦੇ ਵਿੱਚ ਰਹੂਗਾ। ਡਾਟਾ ਤੁਸੀਂ ਕਦੋਂ ਮਰਜ਼ੀ ਇਹਦੇ ਵਿੱਚ ਦੇਖ ਸਕਦੇ ਹੋ ਵੀ ਕਿਹੜਾ ਕਿਹੜਾ ਬੰਦਾ ਆਇਆ ਹੈ।
ਜਿਵੇਂ ਕਹਿੰਦੇ ਹੁੰਦਾ ਸ਼ਰਾਰਤੀ ਬੈਲ ਵਜਾ ਕੇ ਭੱਜ ਜਾਂਦੇ ਆ, ਉਹ ਤਾਂ ਸਿੱਧੇ ਫੜੇ ਜਾਣਗੇ।
ਹਾਂ, ਉਹਦਾ ਸਿੱਧਾ ਇਹਦੇ ਵਿੱਚ ਵੀਡੀਓ ਆਜੂ ਵੀ ਇਹ ਬੰਦਾ ਘਰ ਦੇ ਬਾਹਰ ਆਇਆ ਸੀਗਾ ਜਿਹੜਾ ਬੈਲ ਮਾਰ ਕੇ ਗਿਆ।
ਠੀਕ ਹੈ ਜੀ, ਇਹ ਕਰਕੇ ਦਿਖਾਇਓ ਜੀ ਇੱਕ ਵਾਰ।
ਹਾਂ, ਜਿਹੜਾ ਮੰਨ ਲਓ ਘਰ ਦੇ ਬਾਹਰ ਬੰਦਾ ਆ ਕੇ ਐਵੇਂ ਬੈਲ ਵਜਾ, ਤੁਹਾਡੇ ਘਰ ਦੇ ਬਾਹਰ ਆ ਕੇ ਬੈਲ ਵਜਾਈ, ਤਾਂ ਆਹ ਦੇਖੋ ਉਹਦਾ ਵੀਡੀਓ ਆਇਆ ਕਰੂਗਾ ਜੀ ਬਾਹਰ।
ਠੀਕ ਹੈ ਜੀ, ਜਿਵੇਂ ਮੰਨ ਲਓ ਹੁਣ ਮੈਂ ਅੱਗੇ ਆ ਰਿਹਾ ਤਾਂ।
ਹਾਂ, ਤੇ ਇਹਦਾ ਵੀਡੀਓ ਉੱਥੇ ਆਊਗਾ ਵੀ ਘਰ ਦੇ ਬਾਹਰ ਕਿਹੜਾ ਬੰਦਾ ਆਇਆ ਜੀ।
ਠੀਕ ਹੈ ਜੀ, ਜੇ ਕੋਈ ਰਿਸ਼ਤੇਦਾਰ ਆ ਗਏ ਜੀ, ਫਿਰ ਆਪਾਂ ਮੋਬਾਈਲ ਤੋਂ ਵੀ ਖੋਲ ਸਕਦੇ ਹਾਂ?
ਮੋਬਾਈਲ ਤੋਂ ਵੀ ਜੀ, ਤੁਸੀਂ ਮੰਨ ਲਓ ਘਰ ਦੇ ਬਾਹਰ ਬੈਲ ਆ ਕੇ ਵਜਾਊਗਾ ਤਾਂ ਤੁਹਾਡੇ ਮੋਬਾਈਲ ਤੇ ਵੀਡੀਓ ਆ ਜਾਊਗਾ। ਤੁਸੀਂ ਦਿੱਲੀ, ਬੰਬੇ, ਅਮਰੀਕਾ ਕਿਤੇ ਬੈਠੇ ਹੋ, ਉੱਥੇ ਬੈਠੇ ਬੈਠੇ ਬਟਨ ਦੱਬੋਗੇ ਤਾਂ ਉਹ ਘਰ ਦੇ ਅੰਦਰ ਐਂਟਰੀ ਲੈ ਸਕਦਾ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਫਿੰਗਰਪ੍ਰਿੰਟ ਦਾ ਆਪਸ਼ਨ ਵੀ ਹੈ। ਕਿਸੇ ਨੂੰ ਫਿੰਗਰਪ੍ਰਿੰਟ ਤੁਸੀਂ ਐਡਿਟ ਕਰ ਦੋਗੇ ਤਾਂ ਉਹ ਫਿੰਗਰ ਲਗਾ ਕੇ ਵੀ ਅੰਦਰ ਆ ਸਕੂਗਾ। ਫਿਰ ਫੇਸ ਰਿਕੋਗਨਾਈਜੇਸ਼ਨ ਸਿਸਟਮ ਵੀ ਹੈ।
ਠੀਕ ਹੈ ਜੀ।
ਫਿਰ ਤੁਹਾਨੂੰ ਇਸ ਦੇ ਵਿੱਚ ਕਿਸੇ ਨੂੰ ਤੁਸੀਂ ਅਗਰ ਕਾਰਡ ਦੇ ਦੋਗੇ, ਕਾਰਡ 'ਚ ਵੀ ਅੰਦਰ ਐਂਟਰੀ ਕਰ ਸਕੂਗਾ। ਪਾਸਵਰਡ ਦੱਸ ਦੋਗੇ, ਪਾਸਵਰਡ ਨਾਲ ਵੀ ਅੰਦਰ ਐਂਟਰੀ ਲੈ ਸਕੂਗਾ ਜੀ।
ਠੀਕ ਹੈ, ਉਹ ਚਾਬੀ ਵੀ ਲੱਗ ਜੂਗੀ ਜੇ ਲੋੜ।
ਚਾਬੀ ਵੀ ਲੱਗ ਜੂਗੀ। ਜਹਾਨ ਭਰ ਦੇ ਇਹਦੇ 'ਚ ਫੰਕਸ਼ਨ ਹੈ ਜੀ।
ਤੇ ਫਿਰ ਇਹ ਤਾਂ ਮਹਿੰਗੀ ਬਹੁਤ ਹੋਣਾ ਜੀ।
ਮਹਿੰਗਾ ਮੂੰਗਾ ਕੋਈ ਨਹੀਂ ਜੀ, ਸਿਰਫ 15,000 ਰੁਪਏ ਦਾ ਡੋਰ ਲੋਕ ਹੈ ਜੀ। ਪੂਰਾ ਸੁੰਦਰ ਤੇ ਜਹਾਨ ਭਰ ਦੇ ਫੰਕਸ਼ਨ ਇਹਦੇ ਵਿੱਚ।
ਕਿਆ ਬਾਤ ਹੈ ਜੀ।
ਫੰਕਸ਼ਨ ਇਸ ਤੋਂ ਵੀ ਵੱਧ ਹੈ ਜੀ ਇਸ ਦੇ ਵਿੱਚ, ਤੇ ਮੈਂ ਸਾਰਾ ਕੁਝ ਦੱਸ ਪਾਣਾ ਵੀ ਸੰਭਵ ਨਹੀਂ। ਬਹੁਤ ਹੀ ਸਾਰੇ ਫੰਕਸ਼ਨਸ ਹੈਗੇ ਇਹਦੇ ਨਾਲ।
ਠੀਕ ਹੈ ਜੀ। ਲਓ ਵੀ ਦੋਸਤੋ, 10-12 ਹਜ਼ਾਰ ਦਾ ਨਾਰਮਲ ਕਲਾਸੀਕਲ ਲੌਕ ਆਉਂਦਾ ਹੈਗਾ, ਪਰ 15,000 ਦੇ ਵਿੱਚ ਤੁਹਾਨੂੰ ਸਾਰੇ ਫੀਚਰਾਂ ਵਾਲਾ ਲੌਕ ਲੈ ਸਕਦੇ ਹੋ, ਜਿਹੜਾ ਤੁਹਾਡੇ ਘਰ ਦੀ ਰਾਖੀ ਕਰੂਗਾ, ਐਂ ਸਮਝੋ ਤੁਸੀਂ।
ਹਾਂ, ਸਾਰੇ ਫੀਚਰਸ ਹੋਣਗੇ, A to Z ਇਹਦੇ ਫੀਚਰ। ਰਾਖੀ ਵੀ ਕਰੂਗਾ, ਹਾਂ, ਸਾਰੀਆਂ ਫੈਸਿਲਿਟੀਜ਼ ਹੋਣਗੀਆਂ। ਕਈ ਮੇਰੇ ਮਿੱਤਰ ਕਹਿੰਦੇ ਆ ਜੀ, ਮੰਨ ਲਓ ਇਸ ਦੀ ਬੈਟਰੀ ਖਤਮ ਹੋ ਗਈ ਤਾਂ ਫਿਰ ਕੀ ਕਰਾਂਗੇ ਜੀ? 6 ਮਹੀਨੇ ਦਾ ਪਹਿਲੀ ਗੱਲ ਤਾਂ ਇਹਦੇ ਐਮਰਜੈਂਸੀ ਸਟੋਰ ਰਹਿੰਦੀ ਹੈ ਬੈਟਰੀਆਂ ਦੇ ਵਿੱਚ ਜੀ। ਫਿਰ ਵੀ ਅਗਰ ਮੰਨ ਲਓ ਅਗਰ ਬੈਟਰੀਆਂ ਦੀ ਫਿਰ ਵੀ ਤੁਸੀਂ ਐਮਰਜੈਂਸੀ ਉਹ ਵੀ ਕੰਜ਼ੰਪਸ਼ਨ ਨੂੰ ਖਤਮ ਕਰਤਾ, ਫਿਰ ਵੀ ਕੋਈ ਦਿੱਕਤ ਨਹੀਂ, ਬਾਹਰੋਂ ਪਾਵਰ ਬੈਂਕ ਲਗਾ ਕੇ ਇਹਨੂੰ ਚਾਰਜ ਕਰੋ ਤੇ ਫਿਰ ਘਰ ਦੇ ਵਿੱਚ ਐਂਟਰੀ ਕਰ ਲਓ ਜੀ। ਹਰ ਤਰ੍ਹਾਂ ਦੇ ਫੀਚਰਸ ਇਸ ਦੇ ਵਿੱਚ, ਸਾਰਾ ਕੁਝ ਹੈ ਜੀ, ਸਭ ਕੁਝ ਦੇ ਰੱਖਿਆ ਹੈ।
ਠੀਕ ਆ, ਅੱਜ ਕੱਲ੍ਹ ਜਿਹੋ ਜਿਹੀ ਟੈਕਨੋਲੋਜੀ, ਉਹਦੇ ਹਿਸਾਬ ਨਾਲ ਬਹੁਤ ਵਧੀਆ ਫੀਚਰਾਂ ਨਾਲ ਲੋਡਡ ਪ੍ਰੋਡਕਟ ਹੈ ਜੀ। ਤੇ ਇਸ ਤੋਂ ਇਲਾਵਾ ਇੱਕ ਛੋਟਾ ਵੀ ਮੈਂ ਦੇਖ ਰਿਹਾ ਜੀ।
ਬਿਲਕੁਲ ਜੀ, ਬਿਲਕੁਲ। ਹਾਂ, ਅਗਰ ਜਿਵੇਂ ਆਹ ਦੇਖੋ, ਮੇਰਾ ਮਿੱਤਰ ਕੋਈ ਕਵੇ ਮੇਰਾ 15,000 ਦਾ ਬਜਟ ਨਹੀਂ ਹੈ ਜੀ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਕੋਈ ਮੇਰਾ ਮਿੱਤਰ ਆਖੇ ਅਗਰ ਮੈਂ ਬਿਲਡਿੰਗ ਦੇ ਬਾਹਰ ਲਾਣਾ, ਲੋਹੇ ਦੇ ਗੇਟ ਦੇ ਵਿੱਚ, ਜਿੱਥੇ ਮੀਂਹ ਵੀ ਪਊਗਾ, ਪਾਣੀ ਵੀ ਪਊਗਾ, ਧੁੱਪ ਵੀ ਪਊਗਾ, ਮੈਂ ਉੱਥੇ ਲਗਾਉਣਾ ਚਾਹੁੰਦਾ, ਤਾਂ ਫਿਰ ਮੇਰਾ ਜਿੰਦੇ ਵਾਲਾ ਲੋਕ ਆਉਂਦਾ ਜੀ। ਉਹ ਜਿੰਦੇ ਵਾਂਗੂ ਲੋਕ ਲਗਾ ਦਿਓ, ਉਹਦੇ 'ਚ ਵੀ ਇਹ ਫੰਕਸ਼ਨ ਹੋਊਗਾ, ਫਿੰਗਰਪ੍ਰਿੰਟ ਨਾਲ ਅੰਦਰ ਆ ਸਕੂਗਾ ਤੇ ਉਹਨੂੰ ਕਹਿੰਦੇ ਫਿੰਗਰ ਲਗਾ ਕੇ ਵੀ ਅੰਦਰ ਐਂਟਰੀ ਕਰ ਸਕੂਗਾ ਜੀ। ਤੇ ਮੋਬਾਈਲ ਕੋਈ ਮੀਂਹ ਧੁੱਪ ਨਾ ਕੋਈ ਪ੍ਰੋਬਲਮ ਨਹੀਂ।
ਮੀਂਹ ਧੁੱਪ ਨਾਲ ਕੋਈ
ਮੋਬਾਈਲ ਤੇ ਬਟਨ ਦੱਬੋਗੇ ਤਾਂ ਵੀ ਤੁਹਾਡੇ ਘਰ ਦਾ ਗੇਟ ਹੈ ਜਿਹੜਾ ਮੇਨ ਗੇਟ ਹੈ, ਉਹਦੇ ਵਾਸਤੇ ਖੁੱਲ ਜੂਗਾ ਜੀ। ਉਹ ਤਾਂ ਮੈਂ ਸਾਈਡ ਤੇ ਪਿਕਚਰ ਦਿਖਾ ਰਿਹਾ ਤੇ ਉਹਦੀ ਪਿਕਚਰ ਦੇ ਵੀ ਦੇਖ ਸਕੋਗੇ ਜੀ ਉਹ ਵਾਲਾ।
ਠੀਕ ਹੈ ਜੀ।
ਫਿਰ ਇਸ ਤੋਂ ਇਲਾਵਾ ਇੱਕ ਹੋਰ ਜ਼ਿਆਦਾ ਮੇਰਾ ਕੋਈ ਮਿੱਤਰ ਆਖੇ ਮੇਰਾ 5500 ਦਾ ਵੀ ਬਜਟ ਨਹੀਂ, ਮੈਂ ਹੋਰ ਵੀ ਘੱਟ ਪੈਸੇ ਲਗਾਣੇ ਹੈ, ਤਾਂ ਫਿਰ ਇਹਦੇ ਵਿੱਚ ਅਸੀਂ ਕਿ ਇਹ ਨਵਾਂ ਇਨਵੈਂਟ ਕਰਤਾ ਹੈ ਜੀ, ਸਿਰਫ 4000 ਰੁਪਏ ਦਾ ਲੋਕ ਜੀ।
ਠੀਕ ਹੈ ਜੀ।
ਸਿਰਫ ਇੰਨਾ ਕੁ ਪਾਰਟ ਹੈ ਜਿਹੜਾ ਇਹ ਬਾਹਰ ਰਹਿ ਜਾਏਗਾ ਜੀ।
ਠੀਕ ਹੈ ਜੀ।
ਸਿਰਫ ਇਹ ਪਾਰਟ ਇਕੱਲਾ ਬਾਹਰ ਨਜ਼ਰ ਆਏਗਾ, ਬਾਕੀ ਸਾਰਾ ਕੁਝ ਅੰਦਰ ਅੰਦਰ ਰਹਿ ਜਾਏਗਾ। ਜਿਹੜਾ ਬੰਦਾ ਤੁਹਾਡੇ ਘਰ ਜਿੰਦਾ ਜਿੰਦਾ ਫਿੰਗਰਪ੍ਰਿੰਟ ਇਹਦੇ ਚ ਐਂਟਰ ਕਰ ਦੋਗੇ, ਬਸ ਉਹਨੇ ਫਿੰਗਰ ਲਗਾਣੀ ਹੈ ਤਾਂ ਆਹ ਲੋਕ ਦੇਖੋ ਜੀ, ਆਹ ਲੋਕ ਅੰਦਰ ਚਲਾ ਗਿਆ ਜੀ।
ਠੀਕ ਹੈ ਜੀ।
ਫਿਰ ਜਦੋਂ ਅੰਦਰ ਚਲਾ ਗਿਆ, ਲੋਕ ਆਪਣੇ ਆਪ ਖੁੱਲ ਜਾਏਗਾ ਜੀ।
ਠੀਕ ਹੈ।
ਫਿੰਗਰਪ੍ਰਿੰਟ ਲਗਾਣੀ ਹੈ, ਲੋਕ ਖੁੱਲ ਜਾਇਆ ਕਰੇਗਾ ਜੀ।
ਠੀਕ ਹੈ ਜੀ।
ਤੇ ਫਿਰ ਤੁਸੀਂ ਮੋਬਾਈਲ ਨਾਲ ਹੀ ਖੋਲਣਾ ਚਾਹੋਗੇ ਤਾਂ ਇਹਨੂੰ ਵੀ ਮੋਬਾਈਲ ਤੇ ਐਪਲੀਕੇਸ਼ਨ ਦਾ ਬਟਨ ਦੱਬੋਗੇ ਤਾਂ ਮੋਬਾਈਲ ਤੇ ਕਿਤੇ ਵੀ ਬੈਠੋ ਇਹਨੂੰ ਵੀ ਬਟਨ ਦੱਬੋਗੇ, ਤੁਹਾਡੇ ਘਰ ਦਾ ਦਰਵਾਜ਼ਾ ਉਸ ਵਾਸਤੇ ਖੁੱਲ ਜੂਗਾ। ਕਿਸੇ ਦਾ 15,000 ਦਾ ਬਜਟ ਨਹੀਂ ਤਾਂ ਫਿਰ ਇਹ ਮਾਤਰ ਸਿਰਫ 4000 ਰੁਪਏ ਦਾ ਜੀ।
4000 ਰੁਪਏ ਚ ਛੋਟਾ ਡੱਡੂ ਮਿਲ ਜਾਊਗਾ, ਜਿਹਦੇ ਚ ਫੀਚਰ ਸਾਰੇ ਹੈਗੇ ਨੇ।
ਹਾਂ, ਛੋਟਾ ਲੋਕ ਮਿਲ ਜੂ, ਫੀਚਰ ਸਾਰੇ ਹੈਗੇ ਤੇ ਸਾਰਾ ਉਹੀ ਉਹਨੂੰ ਕਹਿੰਦੇ ਆ ਕਿ ਉਸ ਦਾ ਮਜ਼ਾ ਇਸ ਦੇ ਵਿੱਚ ਵੀ ਆ ਜਾਊਗਾ ਜੀ।
ਕਿਆ ਬਾਤ ਹੈ ਜੀ।
ਸਿਰਫ ਮਾਤਰ 4000 ਤੇ 4 ਗੁਣਾ ਪੈਸੇ ਘੱਟ ਹੋ ਗਏ ਜੀ ਉਸ ਨਾਲੋਂ।
ਲਓ ਵੀ ਦੋਸਤੋ, ਹੁਣ ਵਧੀਆ ਦਰਵਾਜ਼ੇ ਦਾ ਆਪਾਂ ਲਵਾ ਲੈਂਦੇ ਆ, ਪਰ ਆਹ ਚੀਜ਼ ਲਵਾ ਲਿਓ ਕੈਮਰੇ ਵਾਲਾ, ਕਿਉਂਕਿ ਸੀਸੀਟੀਵੀ ਤੁਹਾਡਾ ਇੱਕ ਪਾਸੇ ਰਹਿ ਜਾਂਦਾ, ਇਹ ਜਮਾਂ ਐਗਜ਼ੈਕਟ ਦੱਸਦਾ ਗੁਰੂ ਕਿਹੜਾ ਬੰਦਾ ਸ਼ਰਾਰਤ ਕਰ ਗਿਆ ਜਾਂ ਕਿਹੜਾ ਬੰਦਾ ਤੁਹਾਡਾ ਲੌਕ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦਾ ਸੀਗਾ।
ਹਾਂ, ਖੋਲ੍ਹਣ ਦੀ ਕੋਸ਼ਿਸ਼ ਕਰਦਾ ਹੈ।
ਤੇ ਇੱਕ ਵਾਰ ਬਠਿੰਡੇ ਵਿਕਾਸ ਟ੍ਰੇਡਿੰਗ ਵਾਲੇ ਕੋਲ ਗੇੜਾ ਮਾਰ ਜਿਓ, ਹੋਰ ਬਹੁਤ ਸਾਰੀ ਵੈਰਾਈਟੀ ਆ, ਕੋਈ ਵੀ ਚੀਜ਼ ਤੁਸੀਂ ਲੈਣੀ ਆ, ਖਰੀਦਣੀ ਆ, ਵਧੀਆ ਕੁਆਲਿਟੀ ਦੀ, ਵਧੀਆ ਰੇਂਜ ਤੇ ਰੇਟ ਬਹੁਤ ਘੱਟ ਨੇ, ਮਤਲਬ ਚਾਈਨਾ ਨਾਲੋਂ ਵੀ ਸਸਤੇ ਰੇਟ ਤੁਹਾਨੂੰ ਇੱਥੇ ਮਿਲਣਗੇ।